ਹਾਜ਼ਰਾਂ ਲਵਾਈਏ ਗੁਰੂ ਚਰਨਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਨੇ ਭਾਈ ਬੜੇ, ਇਹ ਵੀ ਇੱਕ ਨਾ ਕੋਰਸ ਹੁੰਦਾ, ਕੋਰਸ ਜ਼ਿੰਦਗੀ ਦਾ ਕੋਰਸ, ਜਿਹੜੇ ਕੰਮ 'ਚ ਪੈ ਜਾਣਾ ਤੇ ਫਿਰ ਤ੍ਰਿਖਣ ਬੁੱਧੀ ਹੁੰਦੀ ਆ। ਤ੍ਰਿਖਣ ਬੁੱਧੀ ਜਿਹੜੀ ਆ, ਗੱਲ ਸੁਣ ਲਈ ਜਾਂ ਪੜ੍ਹ ਲਈ ਜਿਹੜੀ ਆ, ਮੁੜ ਕੇ ਉਹ ਗੱਲ ਨਹੀਂ ਭੁੱਲਦੀ ਨਹੀਂ, ਉਹ ਤ੍ਰਿਖਣ ਬੁੱਧੀ ਹੁੰਦੀ ਹੈ। ਇਹ ਤ੍ਰਿਖਣ ਬੁੱਧੀ ਵਾਲਾ ਬੰਦਾ ਬੱਚਾ ਆ ਜਿਹਨੇ ਆਪਾਂ ਨੂੰ ਬਚਨ ਸੁਣਾਏ। ਅੱਛਾ, ਤੇ ਹੁਣ ਆਪਾਂ ਇਸ ਤਰ੍ਹਾਂ ਕਰੀਏ ਵੀ ਬਚਨ ਤਾਂ ਇਹ ਤੋਂ ਬਾਅਦ ਹੋਰ ਵੀ ਆਪਾਂ ਜਿਹੜੇ ਮਰਜ਼ੀ ਸੁਣਾਈ ਚੱਲੀਏ ਤੇ ਕਰੀ ਚੱਲੀਏ ਤੇ ਕਰੀ ਜਾਣੇ ਆ। ਤੇ ਆਪਾਂ ਜਿਹੜਾ ਵਿੱਢਿਆ ਨਾ ਪਹਿਲਾ ਪਹਿਰਾ ਜਿਹੜਾ ਆਪਾਂ ਧਰਨੇ ਦਾ, ਇਹ ਬੜੀ ਚੰਗੀ ਗੱਲ ਆ, ਇਹਨੂੰ ਆਪਾਂ ਢਿੱਲਿਆ ਨਹੀਂ ਪੈਣ ਦੇਣਾ। ਤੇ ਗੁਰੂ ਦਾ ਆਸਰਾ ਨਾਲ ਲਈਏ, ਗੁਰੂ ਦਾ ਆਸਰਾ ਜਿਹਨੇ ਆਪਣੀ ਜਿੱਤ ਕਰਾਉਣੀ ਆ, ਤੇ ਗੁਰੂ ਦੇ ਆਸਰੇ ਤੋਂ ਬਿਨਾਂ ਨਹੀਂ ਗੱਲ ਬਣਨੀ। ਜਦੋਂ ਆਪਾਂ ਨੂੰ ਲਲਕਾਰਾ ਗੁਰੂ ਦਾ ਹੋਇਆ ਨਾ, ਤੇ ਫਿਰ ਆਪਾਂ ਨੂੰ ਹਾਰ ਨਹੀਂ ਆਉਂਦੀ। ਤੇ ਜੇ ਆਪਾਂ ਆਪੋ ਆਪਣੀ ਮਰਜ਼ੀ ਦੇ ਇੱਥੇ ਕੋਈ ਜਾਂ ਚਤੁਰਾਈ ਚਲਾ ਲਵੇ ਜਾਂ ਕੋਈ ਹੋਰ ਦੋ ਚਾਰ ਝੂਠ ਝਾਟ ਮਾਰ ਲਵੇ ਜਾਂ ਨਾ, ਤੇ ਆਪਾਂ ਇੱਕ ਹੋਰ ਬੜੀ ਵੱਡੀ ਗੱਲ ਆ ਵੀ ਜਦੋਂ ਗੁਰੂ ਸਾਹਿਬ ਆਪਾਂ ਇੱਥੇ ਬੈਠੇ ਆ ਨਾ, ਤੇ ਗੁਰੂ ਕੇ ਪਿਆਰੇ ਲੰਗਰਾਂ ਦੇ ਵਿੱਚੋਂ, ਲੰਗਰਾਂ ਚੋਂ ਆਪਾਂ ਨੂੰ ਲੰਗਰ ਲੰਗਰ ਛਕਾਉਂਦੇ, ਲਿਆ ਲਿਆ ਕੇ ਲੰਗਰ ਜਿਹੜੇ ਪ੍ਰਸਾਦ ਬਣਾ ਬਣਾ ਕੇ ਛਕਾਉਂਦੇ। ਇਹ ਨਿਰਣ ਤਾਸ਼ਾਂ ਖੇਡ ਕੇ ਜਾਂ ਆਪਾਂ ਗੱਲਾਂ ਬਾਤਾਂ ਕਰਕੇ ਚਲੇ ਗਏ ਨਾ, ਤੇ ਲੇਖਾ ਵੀ ਦੇਣਾ ਪੈਣਾ ਜੀ। ਸਵਾ ਸਵਾ ਮਣ ਦਾ ਮਹਾਂਪੁਰਸ਼ਾਂ ਦੇ ਹੁੰਦੇ ਦਾਣਾ ਤੇ ਤੇ ਗਿਰਸਤੀ ਦਾ। ਇਹ ਆਪਾਂ ਜਿਹੜੇ ਗੱਫੇ ਚੱਲਦੇ, ਇਹ ਵੀ ਆਪਾਂ ਨੂੰ ਲੇਖਾ ਦੇਣਾ ਪੈਣਾ ਜੀ। ਇਹਨਾਂ ਦੇ ਨਾਂ ਦਾ ਨਾ ਸ਼ੁਕਰ ਸ਼ੁਕਰਾਨਾ ਜ਼ਰੂਰ ਆਪਾਂ ਕਰਿਆ ਕਰੀਏ। ਜਿੱਥੇ ਵੀ ਲਾਗੇ ਦੋ ਚਾਰ ਬੈਠੇ ਨਾ, ਭਾਵੇਂ ਸ਼ਾਮ ਨੂੰ ਭਾਵੇਂ ਰਾਤ ਨੂੰ, ਦੋ ਚਾਰ ਮਿੰਟ ਵਾਹਿਗੁਰੂ ਵਾਹਿਗੁਰੂ ਕਰਕੇ ਨਾਮ ਜਪ ਕੇ ਤੇ ਰੱਬ ਤੋਂ ਸੁੱਖ ਮੰਗੀ ਕਿ ਮਹਾਰਾਜ ਜਿਹੜੇ ਨਗਰ ਲੱਗ ਲੱਗ ਸਾਨੂੰ ਗੱਫਾ ਪਾਣੀ ਛਕਾਉਂਦੇ ਆ ਨਾ, ਸਮੁੰਦਰ ਲਿਆਉਂਦੇ ਆ, ਛਕਾਉਂਦੇ ਆ, ਇਹਨਾਂ ਦਾ ਫਲਾਂ ਲਵੇਰੀਆਂ ਤੰਦਰੁਸਤੀਆਂ ਬਖਸ਼ੋ, ਇਹਨਾਂ ਦੀ ਕਿਰਤ ਕਮਾਈਆਂ ਬਰਕਤਾਂ ਪਾਓ, ਇਹਨਾਂ ਦੀਆਂ ਫਲਾਂ ਲਵੇਰੀਆਂ ਨੂੰ ਤੰਦਰੁਸਤੀਆਂ ਬਖਸ਼ੋ, ਇਹਨਾਂ ਨੂੰ ਅੰਮ੍ਰਿਤ ਦੇ ਨਾਮ ਦੀਆਂ ਸਿਮਰਨ ਦੀਆਂ ਦਾਤਾਂ ਵੀ ਬਖਸ਼ੋ, ਆਪਦੀ ਦਰ ਘਰ ਦੀ ਸੰਗਤ ਵੀ ਇਹਨਾਂ ਨੂੰ ਬਖਸ਼ੋ। ਇਹ ਆਪਾਂ ਇਹਨਾਂ ਦੀਆਂ ਅਰਦਾਸਾਂ ਕਰਨੀਆਂ, ਇਹ ਆਪਣਾ ਲੇਖਾ ਫਿਰ ਸਾਫ਼ ਹੁੰਦਾ ਜੀ। ਫਿਰ ਗੁਰੂ ਜਾਣੇ ਤੇ ਇਹਨਾਂ ਨੂੰ ਬਰਕਤਾਂ ਦੇਣ ਵਾਲੀਆਂ ਆਪੇ ਉਹਨੇ ਆਪੇ ਦੇਈ ਜਾਣੀਆਂ। ਇਹ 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 ਏਡੀ ਵੱਡੀ ਲੰਗਰ ਦੀ ਖੇਡ ਆ, ਤੇ ਜਿਹੜੇ ਆਪਾਂ ਨੂੰ ਪਹਿਲੋਂ ਲਿਆ ਕੇ ਛਕਾਉਂਦੇ, ਆਪਾਂ ਸ਼ੁਕਰ ਵੀ ਕਰਨਾ। ਆਪਾਂ ਇਹਨਾਂ ਗੱਲਾਂ ਬਾਤਾਂ ਕਰਕੇ ਨਹੀਂ ਚਲੇ ਜਾਣਾ, ਰੱਬ ਰੱਬ ਕਰਨਾ ਜ਼ਰੂਰ। ਇਹ ਰੱਬ ਦੀ ਮੱਤ ਤੋਂ ਬਿਨਾਂ ਆਪਣੀ ਗੱਲ ਵੀ ਰੁਕਣੀ ਕੋਈ। ਅੱਗੇ ਅੱਗੇ ਅਸੀਂ ਕਈ ਵਾਰ ਬੈਂਕ ਕਰਦੇ ਹੁੰਦੇ ਵੀ ਕਮੀਨੇ ਉੱਠ ਕੇ ਵਿਚਾਰੇ ਘਰੇ ਚੁੱਕਦੇ, ਉਹ ਡਰਾਮੇ ਕਰਦੇ ਮਰ ਗਏ, ਵਿਆਹ ਨਾਲ ਵਿਚਾਰੇ ਕੀ ਕਰ ਲਓ। ਤੇ ਉਹ ਸੱਸ ਕੇ ਇੱਕ ਸਾਡਾ ਯਾਰ ਆ ਬਿਹਾਰ ਤੋਂ ਆ ਬਰਨਾਲੇ, ਉਹ ਨਾ ਅਸੀਂ ਤਾਂ ਸੱਸ ਕੇ ਬਹਿ ਗਏ, ਸਾਡੇ ਤੋਂ ਵੇਖ ਸਾਡੇ ਤੋਂ ਕੋਈ ਲਾਹ ਨਹੀਂ, ਤੁਸੀਂ ਹੁਣ ਵੇਖ ਲਓ, ਤੁਸੀਂ ਕਰਕੇ ਤੇ ਨਹੀਂ ਬਹਿ ਗਏ। ਤੇ ਸੋ ਗੁਰੂ ਕਿਰਪਾ ਕਰੇ ਆਪਾਂ ਨੂੰ ਸੰਤੋਖ ਤੇ ਸਬਰ ਬਖਸ਼ੇ, ਜੋ ਆਪਾਂ ਸੰਤੋਖ ਤੇ ਸਬਰ ਨਾਲ ਇਹ ਮੋਰਚਾ ਜਿਹੜਾ ਇਹ ਲੜ ਸਕੀਏ, ਇੱਥੇ ਬਹਿ ਕੇ ਆਪਾਂ ਦਿਨ ਪੂਰੇ ਕਰ ਸਕੀਏ। ਤੇ ਆਪਾਂ ਫਿਰ ਹੁਣ ਨਾਮ ਜਪੀਏ, ਨਾਮ ਨੇ ਆਪਣੀ ਬਰ ਆਪਣੇ ਤੇ ਜਿਹੜਾ ਭਲਾ ਕਰਨਾ, ਨਾਮ ਨੇ ਕਰਾਉਣਾ। ਤੇ ਆਪਾਂ ਦਸ ਵੀਹ ਮਿੰਟ ਜਪੀਏ ਵਾਹਿਗੁਰੂ ਮੰਤਰ, ਵਾਹਿਗੁਰੂ ਪਰਮੇਸ਼ਰ ਦਾ ਨਾਂ ਕੀ ਹੈ? ਉਹ ਆ ਸੱਤ, ਸੱਤ ਰਹਿਣ ਵਾਲਾ, ਉਹਦਾ ਨਾਂ ਕੀ ਹੈ? ਵਾਹਿਗੁਰੂ ਮੰਤਰ। ਤੇ ਹੁਣੇ ਇੱਥੇ ਗੁਰਮੁਖ ਨੇ ਅਰਦਾਸ ਵੀ ਕੀਤੀ ਤੇ ਪੰਜ ਪਿਆਰੇ ਵੀ ਆਪਾਂ ਨੂੰ ਇਹੋ ਦੱਸਦੇ ਆ ਵੀ ਵਾਹਿਗੁਰੂ ਮੰਤਰ ਜਪਿਆ ਕਰੋ। ਤੇ ਇਹਨੇ ਵੀ ਅਰਦਾਸ ਕੀਤੀ ਹੈ ਕਿ ਬੋਲੋ ਭਾਈ ਜੀ ਵਾਹਿਗੁਰੂ। ਤੇ ਫਿਰ ਵਾਹਿਗੁਰੂ ਮੰਤਰ ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਚੌਂ ਯੁੱਗਾਂ ਦਾ ਇੱਕ ਇੱਕ ਅੱਖਰ ਦਿੱਤਾ, ਪਰਮੇਸ਼ਰ ਦਾ ਨਾਮ ਦਿੱਤਾ ਪਰ ਵਾਹਿਗੁਰੂ ਮੰਤਰ। ਇਸ ਕਰਕੇ ਆਪਾਂ ਆਪਾਂ ਸਤਿਗੁਰੂ ਵਾਹਿਗੁਰੂ ਮੰਤਰ ਜਪੀਏ। ਇਹ ਜਿਹੜਾ ਵਾਹਿਗੁਰੂ ਮੰਤਰ ਹੈ ਨਾ, ਇਹ ਫਿਰ ਆਪਣੇ ਮਨ ਨੂੰ ਇੱਕ ਸ਼ਕਤੀ ਤੇ ਸੰਤੋਖ ਬਖਸ਼ੂਗਾ। ਇਹ ਏਡੀ ਵੱਡੀ ਦਾਤ ਆ ਤੇ ਆਪਾਂ ਇਹਦੇ ਨਾਲ ਪਿਆਰ ਕਰਨਾ ਵਾਹਿਗੁਰੂ ਦੇ ਨਾਲ। ਜਪੀਏ ਫਿਰ ਭਾਈ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਹੁਣੇ ਗੁਰਮੁਖ ਨੇ ਅਰਦਾਸ ਕੀਤੀ ਨਾ ਕਿ ਸ਼੍ਰੀ ਨਨਕਾਣਾ ਸਾਹਿਬ ਤੋਂ ਗੁਰੂ ਕਾ ਮੇਰੇ ਉਹਦੇ ਦਰਸ਼ਨ ਦੀਦਾਰੇ ਖਾਲਸੇ ਨੂੰ ਬਖਸ਼ੋ, ਤੇ ਆਪਾਂ ਫਿਰ ਖਾਲਸਾ ਬਣਾਂਗੇ ਤੇ ਫੇਰ ਹੀ ਗੱਲ ਹੈ ਨਾ। ਤੇ ਇਹ ਸੱਠ ਪੰਜਾਹ ਸੱਠ ਸਾਲ ਹੋ ਗਏ ਅਰਦਾਸਾਂ ਬੇਅੰਤਾਂ ਕਰਨੀਆਂ, ਤੇ ਕਿੰਨਾ ਕੁ ਚਿਰ ਕਰੀ ਜਾਣੀਆਂ ਜੇ। ਹੁਣ ਇਹ ਮੌਕਾ ਆ ਗਿਆ, ਉਹ ਜੇ ਆਪਣੇ ਨਾਲ ਪੰਗਾ ਨਾ ਲੈਣਗੇ ਤੇ ਗੱਲ ਕਿੱਥੇ ਸੂਤਰ ਆਊਗੀ। ਤੇ ਉਹਨੇ ਪਰਮੇਸ਼ਰ ਨੇ ਆਪੇ ਪਹਿਰਾ ਕਰ ਲੈਣਾ। ਜੇ ਆਪਾਂ ਉਹਨਾਂ ਯਾਦ ਕਰਾਂਗੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ, ਉਹਨੇ ਉਹਦੇ ਬਚਨ ਹੈ ਨਾ, ਆਪਾਂ ਸੁਣਿਆ ਗੁਰਮੁਖਾਂ ਤੋਂ, ਅਸੀਂ ਜ਼ਿਆਦਾ ਪੜ੍ਹੇ ਨਹੀਂ ਗੇ ਕਿ ਨਾ ਆਪ ਲੜੂ ਨਾ ਫੌਜ ਲੜਾਊਂ, ਦੀਏ ਸਹਸਾ ਬਾਅਦ ਮੁਕਾਮ ਕੋਸ਼ਿਸ਼ ਕਮਾਨ ਕੇ ਨਾ ਛੱਡੂ ਅਲਖ ਨਾ ਛੱਡੂ ਬਲਕ। ਉਹ ਬਚਨ ਕਿਤੇ ਝੂਠੇ ਥੋੜ੍ਹੇ ਆ। ਉਹ ਲਾਗੇ ਰੂਪ ਆ ਗਏ, ਉਹਨੇ ਆ ਜਾਣਾ ਸਿਰ ਕੰਮ ਹੋਣਾ ਆਪਣਾ। ਤੇ ਆਪਾਂ ਵੀ ਇਸ ਤਰ੍ਹਾਂ ਤਗੜੇ ਹੋ ਕੇ ਡਟੇ ਰਹੀਏ, ਢਿੱਲੇ ਆਪਾਂ ਵੀ ਨਾ ਪਈਏ। ਤੇ ਮਹਾਰਾਜ ਨੇ ਆਪਣੀ ਮਦਦ ਕਰਨੀ ਹੈ ਤੇ ਫਿਰ ਸੂਤਰ ਆ ਜੂ ਕੰਮ, ਉਹਨੇ ਆਪੇ ਕਰ ਲੈਣਾ। ਤੇ ਵੋਟਾਂ ਫੋਟਾਂ ਨੂੰ ਨਹੀਂ ਲੋਕਾਂ ਨੂੰ।
ਗੱਲ ਰੋਕ ਆਪੇ ਹੋਣੀ ਜਿੱਦਾਂ ਉਹਨੇ ਆਪਾਂ ਤੋਂ ਕਰਾਉਣੀ ਆ, ਤੇ ਹੁਣ ਕੰਮ ਕਰਨੀ ਪੈਣੀ ਜੀ। ਗੁਰੂ ਗੁਰੂ ਵਾਲੇ ਬਣ ਕੇ ਛੱਡ ਕੇ ਗੁਰੂ ਵਾਲੇ ਬਣ ਕੇ ਨਾਮ ਜਪੀ ਚੱਲ ਗਏ, ਉਹਨੇ ਆਪਣਾ ਰੋਕ ਆਪੇ ਆਪੇ ਕਰ ਲੈਣਾ, ਆਪਣਾ ਪਹਿਰਾ ਆਪੇ। ਇਹ ਸਾਡੀ ਤਾਂ ਇਹ ਬੇਨਤੀ ਆ ਭਾਈ ਗੁਰਮੁਖੋ, ਬੇਨਤੀ। ਹਾਂਜੀ, ਤੇ ਗੁਰੂ ਚਰਨਾਂ 'ਚ ਬੇਨਤੀ ਕਰੀਏ, ਪਾਤਸ਼ਾਹ ਕਿਰਪਾ ਕਰ ਸਾਨੂੰ ਸਰਬ ਸੰਤੋਖ ਬਖਸ਼ੋ ਤੇ ਨਾਮ ਦੀਆਂ ਅੰਮ੍ਰਿਤ ਦੀਆਂ ਸੰਗਤ ਦੀਆਂ ਦਾਤਾਂ ਬਖਸ਼ੋ ਤੇ ਆਪਦੇ ਚਰਨਾਂ 'ਚ ਜੋੜ ਲਓ ਤੇ ਤੇ ਆਪਾਂ ਵੀ ਤੇਗ ਵਾਹ ਲਈਏ ਜੇ। ਯਾਰ ਗੱਲ ਕਿਹੜੀ ਆ ਜੇ, ਜੇ ਕਿਤੇ ਰੁਕ ਆ ਗਿਆ ਤੇ ਫਿਰ ਤੇ ਗੁਰੂ ਨੇ ਸਾਰੇ ਆਪ ਹੀ ਪਹਿਰਾ ਕਰਾ ਲੈਣਾ। ਤੇ ਇੱਥੇ ਕੀ ਸਮਾਪਤੀ ਕਰੀਏ ਆਪਾਂ ਤੇ ਫਿਰ ਹਾਜ਼ਰਾ ਲਵਾ ਲਈਏ ਤੇ ਸਾਰੇ ਭਾਈ ਗੁਰੂ ਮੁਖੋ ਨਾਮ ਜ਼ਰੂਰ ਜਪਿਆ ਕਰੀਏ। ਜੇ ਕਿਸੇ ਵੇਲੇ ਵੀ ਟਾਈਮ ਲੱਗੇ ਨਿਤਨੇਮ ਕਰੀਏ, ਨਾਮ ਜਪਿਆ ਕਰੀਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।